ਤੁਸੀਂ ਜਾਣਦੇ ਹੋ, ਮਧੂਮੱਖੀ ਫੁੱਲਾਂ ਦਾ ਰਸ ਚੂਸ ਕੇ ਸ਼ਹਿਦ ਇਕੱਠਾ ਕਰਦੀ ਹੈ, ਪਰ ਜਿਹੜੀ ਕੁਦਰਤ ਦੀ ਸਾਇੰਸ ਹੈ, ਇਹ ਬੜੀ ਅਨੋਖੀ ਹੈ। ਫੁੱਲਾਂ ਦੇ ਵਿੱਚ ਵੀ ਦੋ ਨਰ ਤੇ ਮਾਦਾ ਹੁੰਦੇ ਨੇ। ਇਹ ਮਧੂਮੱਖੀ ਉਹਨਾਂ ਦੋਨਾਂ ਦਾ ਆਪਸ ਦੇ ਵਿੱਚ ਮੇਲ ਕਰਾਉਂਦੀ ਹੈ, ਫੇਰ ਹੀ ਕਿਤੇ ਜਾ ਕੇ ਫੁੱਲਾਂ ਤੋਂ ਫਲ ਬਣਨ ਦੀ ਉਹ ਕਿਰਿਆ ਸ਼ੁਰੂ ਹੁੰਦੀ ਹੈ, ਉਸ ਨੂੰ ਪਰਾਗਣ ਕਹਿੰਦੇ ਨੇ। ਮਧੂਮੱਖੀ ਦਾ ਇਹਨਾਂ ਫੁੱਲਾਂ ਤੋਂ ਫਲ ਬਣਨ ਦੀ ਕਿਰਿਆ ਦੇ ਵਿੱਚ ਬੜਾ ਅਹਿਮ ਯੋਗਦਾਨ ਹੈ। ਇੱਕ ਚਮਚਾ ਸ਼ਹਿਦ ਇਕੱਠਾ ਕਰਨ ਦੇ ਵਾਸਤੇ ਲਗਭਗ ਧਰਤੀ ਦੇ ਤਿੰਨ ਚੱਕਰ ਲਗਾ ਦਿੰਦੀ ਹੈ ਮਧੂਮੱਖੀ, ਇੰਨੀ ਮਿਹਨਤ ਕਰਦੀ ਹੈ। ਮਧੂਮੱਖੀ ਦੇ ਦੋ ਪੇਟ ਹੁੰਦੇ ਨੇ, ਛੇ ਲੱਤਾਂ ਹੁੰਦੀਆਂ ਨੇ, ਪੰਜ ਅੱਖਾਂ ਹੁੰਦੀਆਂ ਨੇ, ਚਾਰ ਫਰ ਹੁੰਦੇ ਨੇ। ਇੱਕ ਸਕਿੰਟ ਦੇ ਵਿੱਚ ਲਗਭਗ
ਬਹੁਤ ਤੇਜ਼ ਫਰਫਰਾਉਂਦੀ ਹੈ।
ਮਧੂਮੱਖੀ ਜਿਹੜਾ ਸ਼ਹਿਦ ਬਣਾਉਂਦੀ ਹੈ, ਇਹ ਆਪਣੇ ਸਰੀਰ ਵਾਸਤੇ ਬਹੁਤ ਹੀ ਲਾਹੇਵੰਦ ਹੈ। ਕਈ ਬਿਮਾਰੀਆਂ ਨੂੰ ਜੜ੍ਹੋਂ ਖਤਮ ਵੀ ਕਰਦਾ ਹੈ। ਮਧੂਮੱਖੀਆਂ ਦੇ ਵਿੱਚ ਵੀ ਕਾਫੀ ਕੈਟਾਗਰੀਜ਼ ਹੁੰਦੀਆਂ ਨੇ। ਜਿਹੜੀ ਮੇਲ ਕੈਟਾਗਰੀ ਹੈ, ਇਹ ਡਰੋਨ ਦਾ ਕੰਮ ਕਰਦੀ ਹੈ। ਰਾਣੀ ਮੱਖੀ ਹੈ, ਇਹ ਸਾਰੀਆਂ ਮੱਖੀਆਂ ਨੂੰ ਡਾਇਰੈਕਸ਼ਨ ਦਿੰਦੀ ਹੈ। ਮਧੂਮੱਖੀ ਦੀ ਨਿਗਾਹ ਕਾਫੀ ਮੈਗਾਪਿਕਸਲ ਕੈਮਰਿਆਂ ਦੇ ਬਰਾਬਰ ਹੈ। ਧੰਨਵਾਦ ਦੋਸਤੋ।